ਖੈਰ, ਦਿਨ ਲੰਘਦੇ ਗਏ ਅਤੇ ਵਿਆਹ ਨੂੰ ਇੱਕ ਮਹੀਨਾ ਹੋ ਗਿਆ। ਗੁਰਦਰਸ਼ ਦੀ ਵੱਡੀ ਮਾਮੀ ਨੇ ਉਹਨਾਂ ਨੂੰ ਰੋਟੀ 'ਤੇ ਬੁਲਾਇਆ ਸੀ ਅਤੇ ਗੁਰਦਰਸ਼ ਆਪਣੀ ਆਦਤ ਅਨੁਸਾਰ ਗਰਮੀ ਤੋਂ ਬਚਣ ਲਈ ਹਰ ਕੰਮ ਸਵੇਰੇ-ਸਵੇਰੇ ਹੀ ਕਰ ਲੈਂਦਾ ਸੀ ਜਾਂ ਫਿਰ ਸ਼ਾਮ ਨੂੰ ਧੁੱਪ ਢਲਣ ਤੋਂ ਬਾਅਦ। ਇਸ ਲਈ ਉਸਨੇ ਇੱਕ ਦਿਨ ਪਹਿਲਾਂ ਹੀ ਸ਼ਾਮ ਨੂੰ ਤਕਦੀਰ ਨੂੰ ਕਹਿ ਦਿੱਤਾ, ਸਵੇਰੇ ਜਲਦੀ ਹੀ ਤੁਰ ਪੈਣਾ ਏ ਆਪਾਂ, ਠੰਡੇ-ਠੰਡੇ ਹੀ ਪਹੁੰਚ ਜਾਵਾਂਗੇ ਧੁੱਪ ਤੋਂ ਪਹਿਲਾਂ। ਅਗਲੇ ਦਿਨ ਤਕਦੀਰ ਜਲਦੀ ਹੀ ਉੱਠ ਕੇ ਤਿਆਰ ਹੋ ਗਈ ਅਤੇ ਉਹ 7 ਕੁ ਵਜੇ ਹੀ ਘਰੋਂ ਪਟਿਆਲੇ ਲਈ ਨਿਕਲ ਗਏ। 2 ਕੁ ਘੰਟੇ ਦੇ ਸਫ਼ਰ ਤੋਂ ਬਾਅਦ ਉਹ ਵੱਡੇ ਮਾਮੇ ਦੇ ਘਰ ਪਹੁੰਚ ਗਏ ਅਤੇ ਮਾਮੇ ਨੇ ਉਹਨਾਂ ਦਾ ਬਹੁਤ ਵਧੀਆ ਸਵਾਗਤ ਕੀਤਾ। ਉਹਨਾਂ ਨੇ ਪਹਿਲਾਂ ਰੋਟੀ ਖਾਧੀ, ਫਿਰ ਗੱਲਾਂ ਬਾਤਾਂ ਕੀਤੀਆਂ, ਫਿਰ ਸ਼ਾਮ ਨੂੰ ਉਹਨਾਂ ਨੇ ਮਾਮਾ ਮਾਮੀ ਅਤੇ ਉਹਨਾਂ ਦੇ ਤਿੰਨਾਂ ਬੱਚਿਆਂ ਨਾਲ ਖੂਬ ਆਨੰਦ ਮਾਣਿਆ ਅਤੇ ਸ਼ਹਿਰ ਦੀਆਂ ਮਸ਼ਹੂਰ ਜਗ੍ਹਾਵਾਂ ਗੁਰਦੁਆਰਾ ਸ੍ਰੀ ਦੂਖ ਨਿਵਾਰਨ ਸਾਹਿਬ ਜੀ, ਕਾਲੀ ਮਾਤਾ ਦਾ ਮੰਦਰ, ਸ਼ੀਸ਼ ਮਹਿਲ ਤੇ ਹੋਰ ਵੀ ਕਾਫੀ ਕੁਝ ਘੁੰਮ ਕੇ ਦੇਖਿਆ। ਫਿਰ ਰਾਤ ਵੇਲੇ ਮਾਮੀ ਜੀ ਨੇ ਤਕਦੀਰ ਨੂੰ ਆਪਣੇ ਸਹੁਰੇ ਪਰਿਵਾਰ ਵਾਲਿਆਂ ਤੋਂ ਬਚ ਕੇ ਰਹਿਣ ਲਈ ਕਿਹਾ, ਪਰ ਇਸ ਦਾ ਕਾਰਨ ਪੁੱਛਣ 'ਤੇ ਉਹਨਾਂ ਨੇ ਉਸ ਨੂੰ ਸਭ ਕੁਝ ਸਮੇਂ 'ਤੇ ਛੱਡਣ ਲਈ ਕਿਹਾ ਅਤੇ ਸਹੀ ਸਮੇਂ ਦੀ ਉਡੀਕ ਕਰਨ ਲਈ ਕਿਹਾ। ਅਗਲੇ ਦਿਨ ਸਵੇਰੇ ਹੀ ਛੋਟੇ ਮਾਮਾ ਮਾਮੀ ਵੀ ਵੱਡਿਆਂ ਵੱਲ ਹੀ ਆ ਗਏ, ਕਿਉਂਕਿ ਉਹ ਕਿਰਾਏ ਦੇ ਮਕਾਨ ਵਿੱਚ ਰਹਿਣ ਕਰਕੇ ਤਕਦੀਰ ਨੂੰ ਉੱਥੇ ਲੈ ਕੇ ਜਾਣਾ ਸਹੀ ਨਹੀਂ ਸੀ ਸਮਝਦੇ ਜਾਂ ਫਿਰ ਇਸ ਨੂੰ ਉਹ ਆਪਣੀ ਹੇਠੀ ਸਮਝਦੇ ਸਨ। ਇਸ ਲਈ ਸਵੇਰ ਦਾ ਖਾਣਾ ਉਹਨਾਂ ਸਾਰਿਆਂ ਨੇ ਵੱਡਿਆਂ ਵੱਲ ਹੀ ਕੀਤਾ। ਫਿਰ ਉਹ ਵਾਪਸ ਆਪਣੇ ਸ਼ਹਿਰ ਲਈ ਚੱਲ ਪਏ। ਇੱਕ ਦਿਨ ਤਕਦੀਰ ਦੇ ਪਰਿਵਾਰ ਵਾਲੇ ਉਸਦੇ ਦਾਜ ਦਾ ਸਮਾਨ ਛੱਡਣ ਲਈ ਆਏ। ਟਰੱਕ ਭਰਿਆ ਦਾਜ ਦਾ ਦੇਖ ਕੇ ਸੁਖਵੰਤ ਕੌਰ ਦੇ ਤਾਂ ਜਿਵੇਂ ਹੋਸ਼ ਹੀ ਉੱਡ ਗਏ। ਉਸਨੇ ਮਨ ਵਿਚਲੀ ਖੁਸ਼ੀ ਉਸ ਦੀਆਂ ਅੱਖਾਂ ਦੀ ਚਮਕ ਵਿੱਚੋਂ ਸ਼ਰੇਆਮ ਦਿਖਾਈ ਦੇ ਰਹੀ ਸੀ। ਉਸ ਦੀ ਖੁਸ਼ੀ ਉਸ ਤੋਂ ਸਾਂਭੀ ਨਹੀਂ ਸੀ ਜਾ ਰਹੀ। ਉਹ ਭੱਜ-ਭੱਜ ਕੇ ਸਮਾਨ ਲੈ ਕੇ ਆਉਣ ਵਾਲੇ ਤਕਦੀਰ ਦੇ ਪੇਕਿਆਂ ਦੇ ਸਾਰੇ ਬੰਦਿਆਂ ਨੂੰ ਚਾਹ ਪਾਣੀ ਦੇ ਰਹੀ ਸੀ। ਸਾਰੇ ਉਸ ਨੂੰ ਇਸ ਤਰ੍ਹਾਂ ਆਓ-ਭਗਤ ਕਰਦਿਆਂ ਦੇਖ ਕੇ ਇਹ ਸੋਚ ਰਹੇ ਸਨ ਕਿ ਉਹ ਬਹੁਤ ਚੰਗੀ ਹੈ ਜੋ ਉਹਨਾਂ ਦੇ ਆਉਣ 'ਤੇ ਇੰਨੀ ਖੁਸ਼ ਹੈ। ਪਰ ਤਕਦੀਰ ਨੂੰ ਪੂਰੀ ਸਮਝ ਆ ਚੁੱਕੀ ਸੀ ਕਿ ਉਹ ਦਾਜ ਦਾ ਸਮਾਨ ਦੇਖ ਕੇ ਖੁਸ਼ ਹੋ ਰਹੀ ਹੈ, ਕਿਉਂਕਿ ਉਸਦੇ ਪੇਕਿਆਂ ਦੀ ਉਹਨਾਂ ਦੇ ਘਰ ਵਿੱਚ ਕੋਈ ਕਿੰਨੀ ਕੁ ਕਦਰ ਹੈ, ਉਹ ਇਹ ਕਈ ਵਾਰ ਦੇਖ ਚੁੱਕੀ ਸੀ। ਪਹਿਲੀ ਵਾਰ ਉਦੋਂ ਜਦੋਂ ਵਿਆਹ ਵਾਲੇ ਦਿਨ ਉਸਦੇ ਨਾਲ ਆਏ ਉਸਦੇ ਭਰਾਵਾਂ ਫੋਕਾ ਪਾਣੀ ਪਿਲਾ ਕੇ ਵਾਪਸ ਭੇਜ ਦਿੱਤਾ ਗਿਆ ਸੀ ਅਤੇ ਦੂਜੀ ਵਾਰ ਉਦੋਂ ਜਦੋਂ ਵਿਆਹ ਤੋਂ 5 ਦਿਨ ਬਾਅਦ ਹੀ ਉਸਦੇ ਪੇਕੇ ਮਿਲਣੀਆਂ ਦੀ ਰਸਮ ਕਰਨ ਉਸਦੇ ਸਹੁਰੇ ਘਰ ਆਏ ਸਨ ਅਤੇ ਨਾਜ਼ ਨੇ ਉਹਨਾਂ ਨੂੰ ਬੈਠਕ ਵਿੱਚ ਜ਼ਮੀਨ 'ਤੇ ਚਟਾਈਆਂ ਵਿਛਾ ਕੇ ਬਿਠਾ ਦਿੱਤਾ ਸੀ।
ਉਸ ਸਮੇਂ ਤਕਦੀਰ ਦੀ ਤਾਈ ਜੀ ਨੇ ਇਹ ਕਹਿ ਕੇ ਚਟਾਈਆਂ 'ਤੇ ਬੈਠਣ ਤੋਂ ਮਨ੍ਹਾ ਕਰ ਦਿੱਤਾ ਸੀ, "ਅਸੀਂ ਨਹੀਂ ਬਹਿੰਦੇ ਪੁੱਤ ਚਟਾਈਆਂ 'ਤੇ ਸੁੱਖੀ ਸਾਂਦੀ। ਅਸੀਂ ਤਾਂ ਆਪਣੇ ਧੀ ਜਵਾਈ ਦੇ ਚਾਅ ਲਾਡ ਕਰਨ ਆਏ ਆਂ। ਸੁੱਖ ਨਾਲ ਇਹੋ ਜਿਹੇ ਖੁਸ਼ੀਆਂ ਦੇ ਟੈਮ ਨਹੀਂ ਪੁੱਤ ਹੇਠਾਂ ਬੈਠਿਆ ਕਰਦੇ।" ਪਰ ਨਾਜ ਨੇ ਅੱਗੇ ਉਹਨਾਂ ਨੂੰ ਇਹ ਕਹਿ ਕੇ ਹੇਠਾਂ ਬੈਠਣ ਲਈ ਮਜਬੂਰ ਕਰ ਦਿੱਤਾ, "ਹਮਾਰੇ ਯਹਾਂ ਤੋਂ ਕੋਈ ਅਪਸ਼ਗਨ ਨਹੀਂ ਮਾਨਤੇ, ਆਪ ਬੈਠ ਜਾਓ, ਓਕੇ। ਇਤਨੀ ਚੇਅਰਜ਼ ਮੈਂ ਕਹਾਂ ਸੇ ਲਾਊਂਗੀ ਭਲਾ? ਮੰਗਤੋਂ ਕੀ ਤਰ੍ਹਾਂ ਹਮਾਰੇ ਯਹਾਂ ਨਹੀਂ ਜਾਤੇ ਚੇਅਰਜ਼ ਮਾਂਗਨੇ ਲੋਗੋਂ ਕੇ ਘਰ। ਬੈਠਨਾ ਹੋ ਤੋ ਬੈਠ ਜਾਓ, ਨਹੀਂ ਤੋ ਆਪਕੀ ਮਰਜ਼ੀ।" ਫਿਰ ਸਾਰਿਆਂ ਨੂੰ ਆਪਣੀ ਧੀ ਦਾ ਘਰ ਵਸਾਉਣ ਲਈ ਚਟਾਈਆਂ 'ਤੇ ਬੈਠਣਾ ਹੀ ਪਿਆ ਸੀ। ਉਸ ਤੋਂ ਬਾਅਦ ਜਦੋਂ ਉਹ ਅੱਗੇ ਸ਼ੱਕਰਪਾਰੇ ਤੇ ਲੱਡੂਆਂ ਨਾਲ ਚਾਹ ਪਰੋਸੀ ਗਈ ਤਾਂ ਤਕਦੀਰ ਦੇ ਰਿਸ਼ਤੇਦਾਰ ਆਪਣੀ ਕਿੰਨੀ ਬੇਇੱਜ਼ਤੀ ਸਮਝਦੇ ਸੀ, ਉਹ ਵੀ ਬਹੁਤ ਚੰਗੀ ਤਰ੍ਹਾਂ ਯਾਦ ਸੀ ਤਕਦੀਰ ਨੂੰ। ਖੈਰ, ਅੱਜ ਤਕਦੀਰ ਦਾ ਦਹੇਜ ਦਾ ਸਮਾਨ ਆਇਆ ਸੀ ਅਤੇ ਸੁਖਵੰਤ ਕੌਰ ਫੁੱਲੀ ਨਹੀਂ ਸੀ ਸਮਾ ਰਹੀ। ਜਲਦੀ ਜਲਦੀ ਟਰੱਕ ਵਿਚਲੇ ਸਮਾਨ ਨੂੰ ਲਾਹ ਕੇ ਵਿਹੜੇ ਵਿੱਚ ਰੱਖ ਦਿੱਤਾ ਗਿਆ। ਸੁਖਵੰਤ ਕੌਰ ਨੇ ਸਾਰਿਆਂ ਨੂੰ ਬੈਠਕ ਵਿੱਚ ਬਿਠਾ ਕੇ ਚਾਹ ਪਾਣੀ ਦਿੱਤਾ ਅਤੇ ਜਦੋਂ ਉਹ ਵਾਪਸ ਚਲੇ ਗਏ ਤਾਂ ਘਰ ਵਿੱਚ ਉਸਦੇ ਆਏ ਦਾਜ ਦੀਆਂ ਗੱਲਾਂ ਛਿੜ ਗਈਆਂ। ਆਂਢਣਾਂ ਗੁਆਂਢਣਾਂ ਵੀ ਦਾਜ ਦਾ ਸਮਾਨ ਦੇਖਣ ਆਈਆਂ ਸੀ। ਸੁਖਵੰਤ ਕੌਰ ਹੁੱਬ ਹੁੱਬ ਕੇ ਸਾਰਾ ਸਮਾਨ ਦਿਖਾ ਵੀ ਰਹੀ ਸੀ ਅਤੇ ਨਾਲ ਹੀ ਕਹਿ ਵੀ ਰਹੀ ਸੀ, "ਅਪੁਨ ਨੇ ਤੋ ਮਨਾ ਕੀਆ ਥਾ, ਮਗਰ ਜੋ ਵੀ ਦੇਤੇ ਹੈਂ ਮਾਂ ਬਾਪ ਆਪਣੀ ਬੇਟੀ ਕੋ ਦੇਤੇ ਹੈਂ, ਸ਼ਗਨ ਹੀ ਹੋਤਾ ਹੈ ਵੈਸੇ ਤੋ ਜੇ ਜੋ ਵੀ ਸਾਮਾਨ ਹੋਤਾ ਹੈ।" ਸਾਰੀਆਂ ਗੁਆਂਢਣਾਂ ਤਕਦੀਰ ਦੇ ਦਾਜ ਦੀ ਤਾਰੀਫ਼ ਕਰਦੀਆਂ ਅਤੇ ਚਲੀਆਂ ਜਾਂਦੀਆਂ। ਖੈਰ, ਦਿਨ ਬੀਤਣ ਲੱਗੇ, ਪਰ ਤਕਦੀਰ ਦਾ ਦਾਜ ਵਾਲਾ ਸਮਾਨ ਬਾਹਰ ਵਿਹੜੇ ਵਿੱਚ ਹੀ ਰੁਲੀ ਜਾਂਦਾ ਸੀ। ਮਿੰਟ ਵਿੱਚ ਹੀ ਮੀਂਹ ਆ ਜਾਂਦਾ, ਮਿੰਟ ਬਾਅਦ ਹਨੇਰੀ, ਪਰ ਸਮਾਨ ਬਾਹਰ ਹੀ ਖਰਾਬ ਹੋ ਰਿਹਾ ਸੀ। ਇੱਕ ਦਿਨ ਤਕਦੀਰ ਨੇ ਸੋਚਿਆ ਕਿ ਦੇਖੀ ਜਾਊ ਜੋ ਹੋਊਗਾ, ਆਪਣੇ ਪੇਕੇ ਘਰ ਫੋਨ ਕਰਕੇ ਦੱਸ ਦਿੰਦੀ ਹਾਂ। ਉਸਨੇ ਆਪਣੇ ਘਰ ਫੋਨ ਲਗਾਇਆ ਤੇ ਆਪਣੀ ਮੰਮੀ ਨੂੰ ਆਪਣੀ ਪਰੇਸ਼ਾਨੀ ਦੱਸੀ। ਉਸਦੀ ਮੰਮੀ ਨੇ ਉਸਨੂੰ ਇੱਕ ਵਾਰ ਆਪਣੀ ਸੱਸ ਨਾਲ ਇਸ ਬਾਰੇ ਗੱਲ ਕਰਨ ਲਈ ਕਿਹਾ। ਤਕਦੀਰ ਨੇ ਉਹਨਾਂ ਦੀ ਗੱਲ ਮੰਨ ਕੇ ਆਪਣੀ ਸੱਸ ਸੁਖਵੰਤ ਕੌਰ ਦੇ ਨਾਲ ਗੱਲ ਕੀਤੀ ਤਾਂ ਉਹ ਬੋਲੀ, "ਤੇਰੇ ਸਮਾਨ ਪਿੱਛੇ ਅਪੁਨ ਨੇ ਆਪਣਾ ਘਰ ਥੋੜਾ ਖਰਾਬ ਕਰਨਾ ਏ। ਤੇਰੀ ਮਾਂ ਨੇ ਤੋ ਇਹ ਵੀ ਨਾ ਸੋਚਾ ਕਿ ਇਤਨੀ ਬੜੀ ਪੇਟੀ ਅਲਮਾਰੀ ਸ਼ਹਿਰ ਕੇ ਲੋਗੋਂ ਕੇ ਦਰਵਾਜ਼ੇ ਮੇਂ ਸੇ ਕਿਵੇਂ ਅੰਦਰ ਜਾਏਗੀ। ਇਤਨੇ ਬੜੇ ਸਾਮਾਨ ਕਾ ਕਿਆ ਕਰਨਾ ਥਾ ਅਪੁਨ ਨੇ? ਮੇਰੇ ਸੇ ਤੋ ਆਪਣਾ ਖੁਦ ਕਾ ਸਾਮਾਨ ਨਹੀਂ ਸੰਭਾਲਾ ਜਾਤਾ।"
ਤੇਰੇ ਵਾਲੇ ਕੋ ਕਹਾਂ ਰੱਖੂੰਗੇ ਅਬ? ਤੇਰੀ ਮੰਮੀ ਕੋ ਫੋਨ ਕਰਕੇ ਕਹਿ ਦੇਂਗੇ ਕਿ ਵਾਪਸ ਕਰ ਦੇਂ ਪੇਟੀ ਅਲਮਾਰੀ। ਅਸੀਂ ਨਹੀਂ ਅੰਦਰ ਕਰ ਸਕਦੇ ਇਹਨਾਂ ਨੂੰ। ਜੇ ਨਹੀਂ ਮੋੜ ਸਕਦੇ ਤਾਂ ਫਿਰ ਸਾਈਜ਼ ਛੋਟਾ ਲੈ ਲਓ। ਤਕਦੀਰ ਨੇ ਸਾਰੀ ਗੱਲ ਆਪਣੀ ਮੰਮੀ ਨੂੰ ਦੱਸੀ ਤਾਂ ਉਹਨਾਂ ਨੇ ਆਪਣੀ ਉਸਦੀ ਸੱਸ ਨਾਲ ਗੱਲ ਕੀਤੀ। ਰਸਮੀ ਗੱਲਾਂ ਬਾਤਾਂ ਤੋਂ ਬਾਅਦ ਉਸਨੇ ਕਿਹਾ, ਭੈਣ ਜੀ, ਅਸੀਂ ਆਪਣੀ ਕੁੜੀ ਨੂੰ ਸ਼ਗਨਾਂ ਦਾ ਸਮਾਨ ਦਿੱਤਾ ਹੈ, ਤੁਸੀਂ ਅੰਦਰ ਕਿਉਂ ਨਹੀਂ ਕਰ ਰਹੇ? 15-20 ਦਿਨ ਹੋ ਗਏ, ਤੁਸੀਂ ਅਜੇ ਤੱਕ ਸਮਾਨ ਨੂੰ ਵਿਹੜੇ ਵਿੱਚ ਹੀ ਰੱਖਿਆ ਪਿਆ ਏ। ਤੁਸੀਂ ਵਾਪਸ ਮੋੜ ਦਿਓ ਸਮਾਨ, ਨਹੀਂ ਤਾਂ ਫਿਰ ਛੋਟਾ ਸਾਈਜ਼ ਲੈ ਲਓ। अपन सस्ते से सामान के करके अपने घर के दरवाजे की ਚੌਗਾਠ ਥੋੜਾ ਭੰਨ ਦੇਵਾਂਗੇ। ਸੁਖਵੰਤ ਕੌਰ ਨੇ ਕਿਹਾ। ਚਲੋ, ਅਸੀਂ ਕੱਲ੍ਹ ਨੂੰ ਹੀ ਆਉਂਦੇ ਹਾਂ, ਫਿਰ ਦੇਖਦੇ ਹਾਂ ਕੀ ਕਰ ਸਕਦੇ ਹਾਂ, ਸੁਰਿੰਦਰ ਕੌਰ ਨੇ ਜਵਾਬ ਦਿੱਤਾ ਅਤੇ ਫੋਨ ਕੱਟ ਦਿੱਤਾ। ਫਿਰ ਸੁਰਿੰਦਰ ਕੌਰ ਨੇ ਆਪਣੇ ਘਰ ਆਪਣੇ ਪਤੀ ਅਤੇ ਪੁੱਤਰ ਦੇ ਨਾਲ ਸਾਰੀ ਗੱਲ ਸਾਂਝੀ ਕੀਤੀ ਅਤੇ ਅਗਲੇ ਦਿਨ ਹੀ ਤਕਦੀਰ ਦੇ ਸਹੁਰੇ ਘਰ ਜਾਣ ਲਈ ਕਿਹਾ। ਤਕਦੀਰ ਦੇ ਪਾਪਾ ਨੇ ਉਸਦੇ ਵਕਤ ਨਿਹਾਲ ਸਿੰਘ ਨੂੰ ਫੋਨ ਕਰਕੇ ਸਵੇਰੇ ਆਪਣੇ ਨਾਲ ਚੱਲਣ ਲਈ ਕਿਹਾ। ਸਵੇਰ ਹੁੰਦੇ ਹੀ ਸੁਰਿੰਦਰ ਕੌਰ, ਸੁਰਜਣ ਸਿੰਘ ਅਤੇ ਤੇਗਵੀਰ ਪਹਿਲਾਂ ਨਿਹਾਲ ਸਿੰਘ ਦੇ ਘਰ ਪਹੁੰਚੇ ਅਤੇ ਫਿਰ ਉਸ ਨੂੰ ਸਾਰੀ ਗੱਲ ਦੱਸ ਕੇ ਨਾਲ ਲੈ ਕੇ ਕਿਰਪਾਲ ਸਿੰਘ ਦੇ ਘਰ ਜਾਣ ਲਈ ਚੱਲ ਪਏ। ਕਿਰਪਾਲ ਸਿੰਘ ਦੇ ਘਰ ਜਾ ਕੇ ਪਹਿਲਾਂ ਉਹ ਪਰਿਵਾਰ ਦੇ ਸਾਰੇ ਜੀਆਂ ਨਾਲ ਮਿਲੇ ਅਤੇ ਫਿਰ ਚਾਹ ਪਾਣੀ ਪੀਣ ਸਮੇਂ ਨਿਹਾਲ ਸਿੰਘ ਨੇ ਬਾਹਰ ਵਿਹੜੇ ਵਿੱਚ ਪਏ ਤਕਦੀਰ ਦੇ ਦਾਜ ਵਾਲੇ ਸਮਾਨ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਤੁਸੀਂ ਆਹ ਸਮਾਨ ਅਜੇ ਤੱਕ ਅੰਦਰ ਕਿਸੇ ਕਮਰੇ ਵਿੱਚ ਕਿਉਂ ਨਹੀਂ ਰੱਖਿਆ? ਯਾਰ, ਇਹ ਪੇਟੀ ਤੇ ਅਲਮਾਰੀ ਦਾ ਸਾਈਜ਼ ਵੱਡਾ ਏ, ਦਰਵਾਜ਼ੇ ਅਸੀਂ ਆਪਣੇ ਹਿਸਾਬ ਨਾਲ ਛੋਟੇ ਰੱਖੇ ਹੋਏ ਨੇ, ਅੰਦਰ ਲੰਘ ਨਹੀਂ ਸਕਦੇ ਇਹ ਸੌਖੇ। ਅਸੀਂ ਮਿਣ ਕੇ ਦੇਖੇ ਨੇ ਦਰਵਾਜ਼ੇ ਵੀ ਤੇ ਪੇਟੀ ਅਲਮਾਰੀ ਵੀ। ਫਿਰ ਤੂੰ ਹੀ ਦੱਸ ਯਾਰ, ਭਲਾ ਤੋੜ ਭੰਨ ਕਿਉਂ ਕਰਨੀ ਏ ਚੰਗੇ ਭਲੇ ਮਕਾਨ ਦੀ? ਕਿਰਪਾਲ ਸਿੰਘ ਬੋਲਿਆ। ਚੱਲ ਕੋਈ ਨਹੀਂ, ਫਿਰ ਆਪਾਂ ਪੇਟੀ ਅਲਮਾਰੀ ਬਣਾਉਣ ਵਾਲੇ ਦੀ ਸਲਾਹ ਲੈਂਦੇ ਹਾਂ, ਪੁੱਛ ਲੈਂਦੇ ਹਾਂ ਉਹਨੂੰ ਵੀ ਕੋਈ ਹੱਲ, ਨਿਹਾਲ ਸਿੰਘ ਨੇ ਕਿਹਾ ਅਤੇ ਚਾਹ ਦਾ ਕੱਪ ਮੇਜ਼ ਉੱਤੇ ਰੱਖਦੇ ਹੋਏ ਸੁਰਜਣ ਸਿੰਘ ਨੂੰ ਨਾਲ ਚੱਲਣ ਦਾ ਇਸ਼ਾਰਾ ਕੀਤਾ। ਫਿਰ ਉਹ ਪੇਟੀ ਅਲਮਾਰੀ ਬਣਾਉਣ ਵਾਲੇ ਦੀ ਵਰਕਸ਼ਾਪ 'ਤੇ ਚਲੇ ਗਏ। ਉਹਨਾਂ ਦੇ ਪਿੱਛੇ ਹੀ ਤੇਗਵੀਰ ਵੀ ਪਹੁੰਚ ਗਿਆ। ਉਹਨਾਂ ਨੇ ਸਾਰੀ ਗੱਲ ਉਸ ਇੰਜੀਨੀਅਰ ਨੂੰ ਦੱਸੀ ਤਾਂ ਉਸਨੇ ਉਸ ਨੂੰ ਆਪਣੇ ਨਾਲ ਲੈ ਕੇ ਚੱਲਣ ਲਈ ਕਿਹਾ। ਫਿਰ ਉਹ ਸਾਰੇ ਵਾਪਸ ਕਿਰਪਾਲ ਸਿੰਘ ਦੇ ਘਰ ਆ ਗਏ ਅਤੇ ਆਉਂਦੇ ਹੀ ਇੰਜੀਨੀਅਰ ਨੇ ਕਿਹਾ ਕਿ ਉਹ ਦਰਵਾਜ਼ੇ ਨੂੰ ਉਤਾਰ ਕੇ ਦੋਵੇਂ ਚੀਜ਼ਾਂ ਨੂੰ ਅੰਦਰ ਕਰ ਸਕਦਾ ਹੈ। ਤਕਦੀਰ ਅਤੇ ਉਸਦੇ ਮੰਮੀ ਪਾਪਾ ਨੂੰ ਬਹੁਤ ਖੁਸ਼ੀ ਹੋਈ। ਇੰਜੀਨੀਅਰ ਨੇ ਜਲਦੀ ਨਾਲ ਦਰਵਾਜ਼ੇ ਦੇ ਕਬਜੇ ਖੋਲ੍ਹ ਕੇ ਦਰਵਾਜ਼ਾ ਉਤਾਰ ਦਿੱਤਾ ਅਤੇ ਅੱਧੇ ਕੁ ਘੰਟੇ ਵਿੱਚ ਹੀ ਦੋਵੇਂ ਚੀਜ਼ਾਂ ਨੂੰ ਅੰਦਰ ਕਮਰੇ ਵਿੱਚ ਕਰ ਦਿੱਤਾ। ਬੈੱਡ ਅਤੇ ਹੋਰ ਫਰਨੀਚਰ ਤਾਂ ਪਹਿਲਾਂ ਹੀ ਅੰਦਰ ਕੀਤੇ ਹੋਏ ਸਨ।
ਤਕਦੀਰ ਦੇ ਵਿਆਹ ਨੂੰ ਮਹੀਨੇ ਤੋਂ ਉੱਪਰ ਹੋ ਗਿਆ ਸੀ ਅਤੇ ਉਸ ਨੂੰ ਅਜੇ ਤੱਕ ਪੀਰੀਅਡਸ ਨਹੀਂ ਸੀ ਆਏ। ਉਸ ਨੂੰ ਤਾਰੀਖ ਦੇ ਅਨੁਸਾਰ ਹਫ਼ਤਾ ਉੱਪਰ ਚਲਾ ਗਿਆ ਸੀ, ਪਰ ਹੁਣ ਕਿਉਂ ਨਹੀਂ ਸੀ ਆਏ, ਇਹ ਸੋਚ ਕੇ ਉਸ ਨੂੰ ਬਹੁਤ ਫਿਕਰ ਹੋ ਰਹੀ ਸੀ। ਉਸਨੇ ਇਹ ਗੱਲ ਆਪਣੀ ਸੱਸ ਨੂੰ ਦੱਸੀ ਤਾਂ ਉਹ ਬੋਲੀ, ਵਧੀਆ ਹੋ ਗਿਆ ਜੇ ਨਹੀਂ ਆਏ ਤੋ ਜਲਦੀ ਸੇ ਬੱਚਾ ਹੋ ਜੂਗਾ। ਇਹ ਤੋ ਜਾਂ ਜਦੇ ਜਾਂ ਕਦੇ, ਤੂੰ ਪਤਾ ਨਹੀਂ ਕੀ ਸੋਚੀ ਜਾਂਦੀ ਏਂ। ਤਕਦੀਰ ਨੂੰ ਡਾਂਟ ਕੇ ਉਸਦੀ ਸੱਸ ਨੇ ਭਜਾ ਦਿੱਤਾ। ਉਹ ਆਪਣੇ ਕਮਰੇ ਵਿੱਚ ਜਾ ਕੇ ਰੋਣ ਲੱਗ ਪਈ। ਥੋੜ੍ਹੇ ਸਮੇਂ ਬਾਅਦ ਉਸਦੀ ਸੱਸ ਨੇ ਫਿਰ ਉਸ ਨੂੰ ਆਵਾਜ਼ ਮਾਰ ਕੇ ਕਿਹਾ, ਆ ਲੈ ਫੜ ਨੀ, ਬਾਤ ਕਰ ਲੈ ਭਾਬੀ ਸੇ। ਤਕਦੀਰ ਨੇ ਜਾ ਕੇ ਫੋਨ ਫੜਿਆ ਤਾਂ ਅੱਗੋਂ ਵੱਡੀ ਮਾਮੀ ਰੁਪਿੰਦਰ ਕੌਰ ਬੋਲ ਰਹੀ ਸੀ। ਉਸ ਨੇ ਸਤਿ ਸ੍ਰੀ ਅਕਾਲ ਬੁਲਾਈ ਤਾਂ ਰੁਪਿੰਦਰ ਕੌਰ ਨੇ ਕਿਹਾ, ਵਧਾਈਆਂ ਹੋ ਗਈਆਂ ਹੈਂ ਫੇਰ। ਹੁਣ ਧਿਆਨ ਰੱਖਿਆ ਕਰ ਆਪਣਾ, ਅੱਛਾ? ਹੋਰ ਦਵਾਈ ਦਵੂਈ ਚਲਾ ਲਈ ਕਿ ਨਹੀਂ ਅਜੇ? ਨਹੀਂ ਮਾਮੀ ਜੀ, ਦਵਾਈ ਨਹੀਂ ਚਲਾਈ ਅਜੇ। ਨਾਲੇ ਵਧਾਈਆਂ ਵੀ, ਅਜੇ ਪੱਕਾ ਪਤਾ ਨਹੀਂ ਹੈਗਾ, ਮੈਂ ਕਿਹੜਾ ਕੋਈ ਟੈਸਟ ਕਰਾਇਆ ਅਜੇ, ਤਕਦੀਰ ਨੇ ਕਿਹਾ। ਲਿਆ ਦੀਦੀ ਨਾਲ ਕਰਾ ਗੱਲ ਫੇਰ, ਮੇਰੀ ਟੈਸਟ ਕਰਾ ਦੇਣਗੇ, ਨਾਲੇ ਮੈਂ ਉਹਨਾਂ ਨੂੰ ਕਹਿੰਦੀ ਹਾਂ ਵੀ ਦਵਾਈ ਵਗੈਰਾ ਦਵਾਉਣਗੇ, ਰੁਪਿੰਦਰ ਨੇ ਕਿਹਾ। ਅਤੇ ਨਾਲ ਹੀ ਤਕਦੀਰ ਨੇ ਫੋਨ ਆਪਣੀ ਸੱਸ ਸੁਖਵੰਤ ਕੌਰ ਨੂੰ ਦੇ ਦਿੱਤਾ। ਫਿਰ ਉਹ ਗੱਲ ਕਰਨ ਲੱਗ ਪਈ। ਰੁਪਿੰਦਰ ਕੌਰ ਨਾਲ ਉਸਦੀ ਹੋ ਰਹੀ ਗੱਲ ਤੋਂ ਤਕਦੀਰ ਨੇ ਅੰਦਾਜ਼ਾ ਲਗਾਇਆ ਕਿ ਉਹ ਸੁਖਵੰਤ ਕੌਰ ਨੂੰ ਤਕਦੀਰ ਦੇ ਕੁਝ ਜ਼ਰੂਰੀ ਟੈਸਟ ਕਰਵਾਉਣ ਅਤੇ ਫਿਰ ਉਹਨਾਂ ਅਨੁਸਾਰ ਦਵਾਈ ਦਵਾਉਣ ਲਈ ਕਹਿ ਰਹੀ ਸੀ। ਸੁਖਵੰਤ ਕੌਰ ਵੀ ਉਸਦੀ ਹਾਂ ਵਿੱਚ ਹਾਂ ਮਿਲਾ ਰਹੀ ਸੀ ਅਤੇ ਕੱਲ੍ਹ ਹੀ ਡਾਕਟਰ ਦੇ ਲੈ ਕੇ ਜਾਂਦੀ ਹਾਂ ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਤਕਦੀਰ ਖੁਸ਼ ਸੀ ਕਿ ਰੁਪਿੰਦਰ ਕੌਰ ਦੇ ਕਹਿਣ ਤੇ ਹੀ ਸਹੀ, ਪਰ ਸੁਖਵੰਤ ਕੌਰ ਉਸਨੂੰ ਡਾਕਟਰ ਦੇ ਕਲੀਨਿਕ ਲੈ ਕੇ ਜਾਣ ਲਈ ਤਾਂ ਰਾਜ਼ੀ ਹੋ ਗਈ। ਹੁਣ ਉਸਨੂੰ ਅਗਲੇ ਦਿਨ ਦਾ ਬੜੀ ਬੇਸਬਰੀ ਨਾਲ ਇੰਤਜ਼ਾਰ ਸੀ, ਪਰ ਉਸ ਦੀਆਂ ਉਮੀਦਾਂ ਤੇ ਉਦੋਂ ਪਾਣੀ ਫਿਰ ਗਿਆ ਜਦੋਂ ਅਗਲਾ ਪੂਰਾ ਦਿਨ ਲੰਘ ਗਿਆ, ਪਰ ਕਿਸੇ ਨੇ ਉਸ ਨੂੰ ਹਸਪਤਾਲ ਲੈ ਕੇ ਜਾਣਾ ਤਾਂ ਦੂਰ, ਉਸ ਨਾਲ ਇਸ ਸੰਬੰਧੀ ਕੋਈ ਗੱਲ ਤੱਕ ਨਾ ਕੀਤੀ। ਸ਼ਾਮ ਨੂੰ ਤਕਦੀਰ ਨੇ ਆਪਣੀ ਮਾਸੀ ਦੀ ਨੂੰਹ ਨੂੰ ਫੋਨ ਕਰਕੇ ਉਸ ਨੂੰ ਆਪਣੀ ਹਾਲਤ ਬਾਰੇ ਦੱਸਿਆ ਤਾਂ ਉਸਨੇ ਕਿਹਾ, ਤੂੰ ਘਬਰਾ ਨਾ, ਇਹਨੂੰ ਕਹਿ ਵੀ ਮੈਨੂੰ ਪ੍ਰੈਗਨੈਂਸੀ ਟੈਸਟ ਕਿੱਟ ਲਿਆ ਦੇ, ਮੈਂ ਆਪੇ ਘਰ ਟੈਸਟ ਕਰ ਲੂੰਗੀ ਜੇ ਨਹੀਂ ਡਾਕਟਰ ਦੇ ਲੈ ਕੇ ਜਾਣਾ। ਜਦੋਂ ਕਿੱਟ ਲੈ ਆਊਗਾ ਤਾਂ ਟੈਸਟ ਕਰਕੇ ਦੇਖ ਲਈਂ, ਇਹਦੇ ਲਈ ਤਾਂ ਇਹ ਕੰਮ ਔਖਾ ਨਹੀਂ ਹੋਣਾ ਚਾਹੀਦਾ, ਮੈਡੀਕਲ 'ਤੇ ਤਾਂ ਕੰਮ ਕਰਦਾ ਏ, ਇਹਨੂੰ ਤਾਂ ਆਸਾਨੀ ਨਾਲ ਟੈਸਟ ਕਿੱਟ ਮਿਲ ਜਾਣੀ ਆ। ਤੂੰ ਇੱਕ ਵਾਰ ਇਹਨੂੰ ਕਹਿ ਕੇ ਦੇਖ, ਫਿਰ ਮੈਨੂੰ ਦੱਸੀਂ ਕੀ ਕਹਿੰਦਾ, ਫਿਰ ਉਸ ਹਿਸਾਬ ਨਾਲ ਕੋਈ ਹੋਰ ਹੱਲ ਕਰਾਂਗੇ, ਨਹੀਂ ਤਾਂ। ਠੀਕ ਹੈ ਭਾਬੀ, ਮੈਂ ਕਹਿੰਦੀ ਹਾਂ ਇਹਨਾਂ ਨੂੰ, ਤਕਦੀਰ ਨੇ ਕਿਹਾ ਤੇ ਫੋਨ ਕੱਟ ਦਿੱਤਾ। ਰਾਤ ਨੂੰ ਜਦੋਂ ਗੁਰਦਰਸ਼ ਆਇਆ ਤਾਂ ਤਕਦੀਰ ਨੇ ਆਪਣੀ ਉਲਝਣ ਬਾਰੇ ਉਸ ਨੂੰ ਦੱਸਿਆ।
ਉਸਨੇ ਕਿਹਾ, ਮੇਰਾ ਦਵਾਈਆਂ ਦੀ ਡਿਲੀਵਰੀ ਵਾਲਾ ਬੈਗ ਦੂਜੇ ਰੂਮ ਵਿੱਚ ਪਿਆ ਏ, ਲੈ ਕੇ ਆਇਆ ਮੈਂ ਉਹਦੇ ਵਿੱਚੋਂ ਕੱਢ ਕੇ। ਉਹ ਗਿਆ ਅਤੇ ਆਪਣੇ ਬੈਗ ਵਿੱਚੋਂ ਇੱਕ ਪ੍ਰੈਗਨੈਂਸੀ ਟੈਸਟ ਕਿੱਟ ਕੱਢ ਕੇ ਲਿਆਇਆ ਅਤੇ ਤਕਦੀਰ ਨੂੰ ਦੇ ਦਿੱਤੀ। ਤਕਦੀਰ ਨੂੰ ਕਿੱਟ ਦੀ ਵਰਤੋਂ ਕਿਵੇਂ ਕਰਨੀ ਹੈ, ਇਹ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ, ਇਸ ਲਈ ਉਹ ਕਿੱਟ ਨੂੰ ਉਲਟ-ਪੁਲਟ ਕਰਕੇ ਉੱਪਰ ਲਿਖੀਆਂ ਹੋਈਆਂ ਇੰਸਟਰਕਸ਼ਨਜ਼ ਪੜ੍ਹਨ ਲੱਗ ਪਈ। ਉਸ ਨੂੰ ਪਰੇਸ਼ਾਨ ਦੇਖ ਕੇ ਗੁਰਦਰਸ਼ ਨੇ ਕਿਹਾ, ਸਵੇਰੇ ਸੁੱਤੀ ਉੱਠ ਕੇ ਪਹਿਲਾਂ ਬਾਥਰੂਮ ਯੂਜ਼ ਕਰਨਾ ਏ ਟੈਸਟ ਕਰਨ ਨੂੰ, ਬਾਕੀ ਉੱਪਰ ਲਿਖਿਆ ਹੋਇਆ ਰਿਜ਼ਲਟ ਬਾਰੇ। ਤਕਦੀਰ ਨੇ ਹਾਂ ਵਿੱਚ ਸਿਰ ਹਿਲਾਇਆ ਅਤੇ ਸਵੇਰ ਦਾ ਇੰਤਜ਼ਾਰ ਕਰਨ ਲੱਗੀ। ਅਗਲੇ ਦਿਨ ਸਵੇਰੇ ਜਲਦੀ ਉੱਠ ਕੇ ਉਸਨੇ ਸਭ ਤੋਂ ਪਹਿਲਾਂ ਟੈਸਟ ਹੀ ਕੀਤਾ। ਉਸਦੀ ਖੁਸ਼ੀ ਦਾ ਉਦੋਂ ਟਿਕਾਣਾ ਨਾ ਰਿਹਾ ਜਦੋਂ ਉਸਦੀ ਟੈਸਟ ਕਿੱਟ ਅਨੁਸਾਰ ਰਿਜ਼ਲਟ ਹਾਂ ਪੱਖੀ ਆਇਆ। ਉਸਨੇ ਆ ਕੇ ਗੁਰਦਰਸ਼ ਨੂੰ ਉਠਾਇਆ ਅਤੇ ਖੁਸ਼ਖਬਰੀ ਦਿੱਤੀ। ਉਸਨੇ ਨੀਂਦ ਜਿਹੀ ਦੇ ਵਿੱਚ ਉਸਦੀ ਗੱਲ ਸੁਣੀ ਅਤੇ ਦੁਬਾਰਾ ਸੌਂ ਗਿਆ। ਫਿਰ ਦਿਨ ਚੜ੍ਹਨ ਤੋਂ ਬਾਅਦ ਜਦੋਂ ਉਸਦੀ ਸੱਸ ਉੱਠੀ ਤਾਂ ਤਕਦੀਰ ਨੇ ਉਸਦੇ ਪੈਰੀਂ ਹੱਥ ਲਗਾ ਕੇ ਉਸਨੂੰ ਆਪਣੀ ਖੁਸ਼ੀ ਦੱਸੀ। ਉਸਦੀ ਸੱਸ ਨੇ ਉਸਨੂੰ ਕਿਹਾ, ਮੈਨੇ ਤੋ ਪਹਿਲੇ ਹੀ ਕਹਾ ਥਾ ਤੇਰੇ ਕੋ ਕਿ ਵਧੀਆ ਏ, ਜਾਂ ਤੋ ਜਦੇ ਜਾਂ ਫਿਰ ਕਦੇ, ਇਸਸੇ ਤੋ ਅੱਛਾ ਹੈ ਪਹਿਲੇ ਹੀ ਸਾਲ ਬੱਚਾ ਹੋ ਜੇ, ਠੀਕ ਰਹਤਾ ਹੈ। ਚਲੋ ਮੇਰੀ ਦੇਵੀ ਮਾਂ ਕਿਰਪਾ ਬਣਾਏ ਰੱਖੇ ਵਾਹਿਗੁਰੂ। ਤਕਦੀਰ ਦੀ ਉਮੀਦ ਸੀ ਕਿ ਉਸਦੀ ਸੱਸ ਖੁਸ਼ ਹੋ ਜਾਵੇਗੀ ਤੇ ਉਸਨੂੰ ਡਾਕਟਰ ਦੀ ਸਲਾਹ ਲੈਣ ਲਈ ਕਹੇਗੀ, ਪਰ ਅਜਿਹਾ ਕੁਝ ਵੀ ਨਾ ਹੋਇਆ। ਤਕਦੀਰ ਨੇ ਕੁਝ ਹੀ ਨਹੀਂ ਕਿਹਾ ਅਤੇ ਆਪਣੇ ਕੰਮ ਲੱਗ ਗਈ। ਅਗਲੇ ਦਿਨ ਇੱਕ ਦਿਨ ਲੰਘਿਆ, ਦੋ ਦਿਨ ਲੰਘੇ, ਕਰਦੇ ਕਰਾਉਂਦੇ ਹਫ਼ਤਾ ਲੰਘ ਗਿਆ, ਪਰ ਕਿਸੇ ਨੇ ਵੀ ਉਸਨੂੰ ਕਿਸੇ ਡਾਕਟਰ ਕੋਲ ਲੈ ਜਾਣ ਬਾਰੇ ਕੋਈ ਗੱਲ ਨਾ ਕੀਤੀ। ਫਿਰ ਇੱਕ ਦਿਨ ਤਕਦੀਰ ਨੇ ਗੁਰਦਰਸ਼ ਨੂੰ ਡਾਕਟਰ ਕੋਲ ਲੈ ਕੇ ਜਾਣ ਲਈ ਕਿਹਾ ਤਾਂ ਉਸਨੇ ਕਿਹਾ, ਕੋਈ ਨਹੀਂ, ਮੈਂ ਕਹਿ ਦਿੰਦਾ ਮੰਮੀ ਨੂੰ, ਲੈ ਜਾਣਗੇ ਉਹ ਤੈਨੂੰ ਕਿਸੇ ਡਾਕਟਰ ਕੋਲ, ਮੈਂ ਕਹਿ ਜਾਊਂਗਾ ਜਾਂਦੇ ਹੋਏ ਉਹਨਾਂ ਨੂੰ। ਕਰਦੇ ਕਰਾਉਂਦੇ ਪੂਰਾ ਇੱਕ ਹੋਰ ਹਫ਼ਤਾ ਲੰਘ ਗਿਆ, ਪਰ ਉਸਨੂੰ ਡਾਕਟਰ ਕੋਲ ਨਾ ਤਾਂ ਉਹ ਆਪ ਲੈ ਕੇ ਗਏ ਅਤੇ ਨਾ ਹੀ ਉਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ। ਫਿਰ ਇੱਕ ਦਿਨ ਤਕਦੀਰ ਨੂੰ ਮਹਿਸੂਸ ਹੋਇਆ ਕਿ ਉਸਦੇ ਪੇਟ ਦੇ ਹੇਠਲੇ ਹਿੱਸੇ ਵਿੱਚ ਹਲਕਾ-ਹਲਕਾ ਦਰਦ ਹੋ ਰਿਹਾ ਸੀ ਅਤੇ ਜਿਵੇਂ ਹੌਲੀ-ਹੌਲੀ ਉਸਦਾ ਗਰਭਪਾਤ ਹੋ ਰਿਹਾ ਹੋਵੇ। ਤਕਦੀਰ ਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਸੀ, ਇਸ ਲਈ ਉਹ ਕਿਸੇ ਨੂੰ ਕੁਝ ਵੀ ਸਮਝਾਉਣ ਵਿੱਚ ਅਸਮਰੱਥ ਸੀ। ਫਿਰ ਉਸਨੇ ਕਈ ਦਿਨ ਕਿਸੇ ਨੂੰ ਕੁਝ ਨਾ ਕਿਹਾ ਅਤੇ ਉਸੇ ਹਾਲਤ ਵਿੱਚ ਘਰ ਦੇ ਸਾਰੇ ਕੰਮਕਾਰ ਕਰਦੀ ਰਹੀ। ਘਰ ਦੇ ਵਿਹੜੇ ਵਿੱਚੋਂ ਪਿਛਲੇ ਕਮਰਿਆਂ ਵਿੱਚ ਉਤਰਨ ਚੜ੍ਹਨ ਲਈ ਦੋ-ਦੋ ਪੌੜੀਆਂ ਸਨ ਅਤੇ ਘਰ ਦੇ ਵਿੱਚ ਤਿੰਨ ਕੂਲਰ ਸਨ, ਜਿਨ੍ਹਾਂ ਵਿੱਚ ਪਾਣੀ ਭਰਨ ਲਈ ਤਕਦੀਰ ਨੂੰ ਵਿਹੜੇ ਵਿੱਚੋਂ ਹੀ ਬਾਲਟੀਆਂ ਨਾਲ ਪਾਣੀ ਚੁੱਕ ਕੇ ਲੈ ਕੇ ਜਾਣਾ ਪੈਂਦਾ ਸੀ।
ਪਰਿਵਾਰ ਵਿੱਚ ਤਕਦੀਰ ਸਹਿਤ 7 ਜਣੇ ਸਨ, ਜਿਨ੍ਹਾਂ ਦੇ ਕੱਪੜੇ ਧੋ ਕੇ ਹਫ਼ਤੇ ਵਿੱਚ ਇੱਕ ਵਾਰ ਬਿਸਤਰੇ ਵੀ ਉੱਪਰ ਛੱਤ 'ਤੇ ਚੜ੍ਹਨ ਦੇ ਲਈ ਪਹਿਲਾਂ 12 ਡੰਡਿਆਂ ਵਾਲੀ ਪੱਕੀ ਪੌੜੀ ਅਤੇ ਫਿਰ 6 ਕੁ ਡੰਡਿਆਂ ਵਾਲੀ ਲੋਹੇ ਦੀ ਪੌੜੀ ਤੋਂ ਚੜ੍ਹ ਕੇ ਜਾਣਾ ਪੈਂਦਾ ਸੀ, ਉਹ ਵੀ ਗਿੱਲੇ ਕੱਪੜਿਆਂ ਵਾਲੀਆਂ ਬਾਲਟੀਆਂ ਚੁੱਕ ਕੇ। ਉਸਨੇ ਆਪਣੇ ਪੇਕੇ ਘਰ ਫੋਨ ਕਰਕੇ ਆਪਣੀ ਮਾਂ ਨੂੰ ਦੱਸਿਆ ਕਿ ਉਹ ਗਰਭਵਤੀ ਹੈ, ਪਰ ਅਜੇ ਤੱਕ ਉਸ ਨੂੰ ਕਿਸੇ ਡਾਕਟਰ ਕੋਲ ਨਹੀਂ ਲੈ ਜਾਇਆ ਗਿਆ। ਤਾਂ ਸੁਰਿੰਦਰ ਕੌਰ ਨੇ ਉਸ ਨੂੰ ਦਿਲਾਸਾ ਦਿੱਤਾ, ਕੋਈ ਗੱਲ ਨਹੀਂ, ਮੈਂ ਕਰਦੀ ਹਾਂ ਗੱਲ ਤੇਰੀ ਸੱਸ ਨਾਲ, ਜੇ ਨਾ ਲੈ ਕੇ ਗਈ ਫਿਰ ਮੈਂ ਆਪੇ ਲੈ ਜੂੰਗੀ, ਤੂੰ ਫਿਕਰ ਨਾ ਕਰ। ਫਿਰ ਸੁਰਿੰਦਰ ਕੌਰ ਨੇ ਸੁਖਵੰਤ ਕੌਰ ਨਾਲ ਗੱਲ ਕੀਤੀ ਤਾਂ ਸੁਖਵੰਤ ਕੌਰ ਨੇ ਕਿਹਾ, ਆਪ ਨੇ ਲੈ ਜਾਣਾ ਏ, ਆਪ ਹੀ ਸਾਨੂੰ ਵੀ ਫਿਕਰ ਹੈ, ਤੁਹਾਨੂੰ ਇਕੱਲਿਆਂ ਨੂੰ ਥੋੜ੍ਹਾ ਏ, ਖੂਨ ਤੋਂ ਸਾਡੇ ਮੁੰਡੇ ਕਾ ਹੀ ਹੈ, ਲੈ ਜਾਏਗਾ ਆਪੇ ਮੁੰਡਾ। ਪਰ ਸੁਖਵੰਤ ਕੌਰ ਦੀਆਂ ਕਹੀਆਂ ਗੱਲਾਂ ਬਸ ਗੱਲਾਂ ਹੀ ਸੀ ਜਾਂ ਫਿਰ ਝੂਠੇ ਦਿਲਾਸੇ ਜੋ ਸੁਰਿੰਦਰ ਕੌਰ ਨੂੰ ਹਰ ਤੀਜੇ ਦਿਨ ਦਿੰਦੀ ਰਹਿੰਦੀ ਸੀ। ਖੈਰ, ਦਿਨ ਚੜ੍ਹਦਾ ਅਤੇ ਢਲ ਜਾਂਦਾ, ਪਰ ਦਿਨ ਬ ਦਿਨ ਤਕਦੀਰ ਦੀ ਹਾਲਤ ਵਿਗੜਦੀ ਚੱਲੀ ਜਾ ਰਹੀ ਸੀ। ਜਦੋਂ ਤਕਦੀਰ ਨੇ ਇੱਕ ਵਾਰ ਫੇਰ ਆਪਣੀ ਹਾਲਤ ਬਾਰੇ ਸੁਖਵੰਤ ਕੌਰ ਨੂੰ ਦੱਸਿਆ ਤਾਂ ਸੁਖਵੰਤ ਕੌਰ ਨੇ ਉਸ ਨੂੰ ਕਿਹਾ, ਇਸਕੋ ਹੀ ਲੈ ਜਾ, ਸਾਨੂੰ ਕੌਣ ਸੀ ਕਮਾਈ ਦਿੰਦਾ ਏ, ਇਹ ਤੇਰੇ ਕੋ ਹੀ ਪੈਸੇ ਦਿੰਦਾ ਹੈ ਕਮਾ ਕੇ ਲਿਆ ਕੇ। ਅਬ ਆਪਣੀ ਜ਼ਿੰਮੇਵਾਰੀ ਵੀ ਤਾਂ ਚੁੱਕੋ, ਉਸੀ ਕੋ ਕਹੇ ਅਬ ਲੈ ਕੇ ਜਾਏ ਤੇਰੇ ਕੋ, ਆਪਨ ਕਿਸ ਕਿਸ ਕਾ ਬੋਝ ਚੁੱਕੇ, ਨਾਲੇ ਤੀਨ ਔਰ ਜੋ ਬੈਠੇ ਹੈਂ, ਅਭੀ ਇਨਕਾ ਵੀ ਤਾਂ ਕੁਛ ਕਰਨਾ ਹੈ ਕਿ ਨਹੀਂ। ਆਪਣੀ ਸੱਸ ਦੀਆਂ ਚੁੱਭਵੀਆਂ ਗੱਲਾਂ ਸੁਣ ਕੇ ਤਕਦੀਰ ਦੀਆਂ ਅੱਖਾਂ ਭਰ ਆਈਆਂ ਤੇ ਉਹ ਵਾਪਸ ਕੰਮ ਵਿੱਚ ਲੱਗ ਗਈ। ਫਿਰ ਸ਼ਾਮ ਨੂੰ ਤਕਦੀਰ ਨੇ ਸਾਰੀ ਗੱਲ ਗੁਰਦਰਸ਼ਨ ਨੂੰ ਦੱਸੀ ਤਾਂ ਉਸਨੇ ਫੋਨ ਕਰਕੇ ਅਗਲੇ ਦਿਨ ਹੀ ਤਕਦੀਰ ਦੇ ਘਰਦਿਆਂ ਨੂੰ ਆਪਣੇ ਘਰ ਬੁਲਾ ਲਿਆ। ਤਕਦੀਰ ਦੇ ਘਰਦੇ ਅਗਲੇ ਦਿਨ ਜਦੋਂ ਆਏ ਤਾਂ ਸੁਖਵੰਤ ਕੌਰ ਨੇ ਉਹਨਾਂ ਦੇ ਸਾਹਮਣੇ ਹੀ ਗੁਰਦਰਸ਼ਨ ਨੂੰ ਚੱਪਲਾਂ ਨਾਲ ਤੇ ਡੰਡਿਆਂ ਨਾਲ ਬਹੁਤ ਕੁੱਟਿਆ। ਉਸ ਦਾ ਕਹਿਣਾ ਸੀ ਕਿ ਗੁਰਦਰਸ਼ਨ ਉਹਨਾਂ ਨੂੰ ਆਪਣੀ ਤਨਖਾਹ ਨਹੀਂ ਲਿਆ ਕੇ ਫੜਾਉਂਦਾ ਅਤੇ ਤਕਦੀਰ ਨੂੰ ਹੀ ਸਾਰੇ ਪੈਸੇ ਲਿਆ ਕੇ ਫੜਾ ਦਿੰਦਾ ਹੈ, ਜਦ ਕਿ ਘਰ ਦਾ ਸਾਰਾ ਖਰਚਾ ਕਿਰਪਾਲ ਸਿੰਘ ਦੀ ਆਉਂਦੀ ਪੈਨਸ਼ਨ ਨਾਲ ਹੀ ਹੁੰਦਾ ਸੀ। ਤਕਦੀਰ ਦੇ ਮਾਪਿਆਂ ਅਤੇ ਨਿਹਾਲ ਸਿੰਘ ਨੇ ਵੀ ਸੁਖਵੰਤ ਕੌਰ ਨੂੰ ਬਹੁਤ ਰੋਕਿਆ, ਪਰ ਉਸਨੇ ਕਿਸੇ ਦੀ ਇੱਕ ਨਾ ਸੁਣੀ। ਸਗੋਂ ਉਸਨੇ ਤਕਦੀਰ ਨੂੰ ਪਤਾ ਨਹੀਂ ਕੀ ਕੀ ਬੋਲਿਆ, ਜਿਵੇਂ ਕਿ ਇਸਕੀ ਕਿਆ ਔਕਾਤ ਹੈ ਸਾਡੇ ਸਾਹਮਣੇ, ਇਹਦੇ ਪਿੱਛੇ 36 ਤੁਰੀ ਫਿਰਦੀ ਐ ਮੁੰਡਿਆਂ ਮੇਰੇ ਮੁੰਡੇ ਪਿੱਛੇ, ਇਹ ਦੋ ਕੌੜੀ ਦੀ ਕੁੜੀ ਹੈ, ਆਪਨ ਕੇ ਮੁੰਡੇ ਕੋ ਪਿੱਛੇ ਲਗਾ ਲਿਆ ਹੈ, ਜੋ ਕਹਤੀ ਹੈ ਉਹੀ ਕਰੇ ਜਾ ਰਹਾ ਹੈ, इससे पूछे बगैर घर से बाहर पैर नहीं रखता, जब से आई है घर की सुख शांति तबाह करके रख दी इसने तो, ਸਾਰੀ ਤਨਖਾਹ ਪੇਕੇ ਭੇਜ ਦਿੰਦੀ ਹੋਊਗੀ ਆਪਨ ਕੇ ਮੁੰਡੇ ਕੀ।
बड़ी आई अपन के मुंडे को अपना बनाने वाली। अपन से नहीं उठाई जाती इतनी जिम्मेवारी। रहना है तो रहो, नहीं तो जित्थे मर्जी जाओ, खुली छुट्टी है अपन की ओर से। तो सीधी बात करते हैं अपन तो, घुमा फिरा के बात तो अपन को करनी नहीं आती है। ਭੈਣ ਜੀ, ਤੁਸੀਂ ਇਹੋ ਜਿਹੀਆਂ ਗੱਲਾਂ ਨਾ ਕਰੋ, ਚੰਗਾ ਨਹੀਂ ਲੱਗਦਾ ਹੁੰਦਾ ਇੰਨਾ ਬੋਲਦਾ ਬੰਦਾ। ਨਾਲੇ ਜੇ ਤੁਹਾਨੂੰ ਸਾਡੀ ਕੁੜੀ 'ਤੇ ਯਕੀਨ ਨਹੀਂ ਤਾਂ ਆਪਣੇ ਮੁੰਡੇ ਨੂੰ ਹੀ ਪੁੱਛ ਲਓ ਕਿੰਨੇ ਕੁ ਪੈਸੇ ਦਿੰਦਾ ਏ ਉਹ ਆਪਣੀ ਤਨਖਾਹ ਵਿੱਚੋਂ। ਬਾਕੀ ਅਸੀਂ ਲੈ ਜਾਂਦੇ ਹਾਂ ਆਪਣੀ ਕੁੜੀ ਨੂੰ ਜੇ ਨਹੀਂ ਪਸੰਦ ਤੁਹਾਨੂੰ ਇਹ, ਪਰ ਆਹ ਜੋ ਤੁਸੀਂ ਬੋਲਦੇ ਹੋ ਉਹ ਨਹੀਂ ਅਸੀਂ ਬਰਦਾਸ਼ਤ ਕਰ ਸਕਦੇ, ਤਕਦੀਰ ਦੀ ਮੰਮੀ ਨੇ ਸੁਖਵੰਤ ਕੌਰ ਨੂੰ ਕਿਹਾ। ਜਦੋਂ ਸੁਰਿੰਦਰ ਕੌਰ ਦੀ ਗੱਲ ਵੱਲ ਸਾਰਿਆਂ ਦਾ ਧਿਆਨ ਗਿਆ ਤਾਂ ਉਹਨਾਂ ਨੇ ਗੁਰਦਰਸ਼ ਨੂੰ ਹੀ ਉਸ ਦੀ ਤਨਖਾਹ ਬਾਰੇ ਪੁੱਛ ਲਿਆ ਕਿ ਉਹ ਆਖਰਕਾਰ ਤਨਖਾਹ ਦਿੰਦਾ ਕਿਸ ਨੂੰ ਹੈ। ਇਸ ਦਾ ਜਵਾਬ ਸੁਣ ਕੇ ਸਾਰਿਆਂ ਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਹੀ ਰਹਿ ਗਈਆਂ, ਕਿਉਂਕਿ ਉਸ ਦੇ ਅਨੁਸਾਰ ਉਸ ਦੀ ਤਨਖਾਹ ਹੀ ਸਿਰਫ 1200 ਰੁਪਏ ਸੀ, ਜੋ ਕਿ ਉਸ ਦੇ ਸਾਰੇ ਖਰਚ ਪੂਰੇ ਕਰਨ ਤੋਂ ਬਾਅਦ ਕਿਸੇ ਨੂੰ ਦੇਣ ਜੋਗੀ ਬਚਦੀ ਹੀ ਨਹੀਂ ਸੀ। ਸੁਰਿੰਦਰ ਕੌਰ ਨੂੰ ਉਸ ਦੀ ਇਸ ਗੱਲ ਨੂੰ ਸੁਣ ਕੇ ਬਹੁਤ ਗੁੱਸਾ ਆਇਆ, ਕਿਉਂਕਿ ਉਹਨਾਂ ਨੇ ਵਿਆਹ ਉਸ ਦੀ ਤਨਖਾਹ ਬਾਰੇ ਝੂਠ ਬੋਲ ਕੇ ਜੋ ਕਰ ਲਿਆ ਸੀ। ਇਹ ਸਾਡੇ ਨਾਲ ਸ਼ਰੇਆਮ ਧੋਖਾ ਕੀਤਾ ਗਿਆ ਏ। ਇਹ ਕਹਿੰਦੇ ਹੋਏ ਸੁਰਿੰਦਰ ਕੌਰ ਨੇ ਤਕਦੀਰ ਦੇ ਕਮਰੇ ਵਿੱਚ ਜਾ ਕੇ ਉਸ ਨੂੰ ਤਿਆਰ ਹੋ ਕੇ ਨਾਲ ਚੱਲਣ ਲਈ ਕਿਹਾ, ਪਰ ਗੁਰਦਰਸ਼ ਨੇ ਉਹਨਾਂ ਨੂੰ ਮਿੰਨਤਾਂ ਕਰਕੇ ਇਸ ਤਰ੍ਹਾਂ ਕਰਨ ਤੋਂ ਰੋਕ ਦਿੱਤਾ ਅਤੇ ਤਕਦੀਰ ਦਾ ਆਪ ਧਿਆਨ ਰੱਖਣ ਦਾ ਵਾਅਦਾ ਕੀਤਾ। ਤਕਦੀਰ ਦੇ ਮਾਤਾ-ਪਿਤਾ ਵਾਪਸ ਚਲੇ ਗਏ। ਉਸੇ ਦਿਨ ਸ਼ਾਮ ਨੂੰ ਗੁਰਦਰਸ਼ ਆਪਣੇ ਨਾਲ ਦੇ ਸ਼ਹਿਰ ਤਕਦੀਰ ਨੂੰ ਇੱਕ ਹਸਪਤਾਲ ਵਿੱਚ ਡਾਕਟਰੀ ਮੁਆਇਨਾ ਕਰਵਾਉਣ ਲਈ ਲੈ ਗਿਆ। ਡਾਕਟਰ ਨੇ ਤਕਦੀਰ ਨੂੰ ਆਪਣੇ ਨਾਲ ਅੰਦਰ ਲੈ ਜਾ ਕੇ ਉਸਦੀ ਜਾਂਚ ਕੀਤੀ ਅਤੇ ਫਿਰ ਸਕੈਨ ਕਰਨ ਲਈ ਗੁਰਦਰਸ਼ ਤੋਂ ਆਧਾਰ ਕਾਰਡ ਦੀ ਫੋਟੋ ਕਾਪੀਆਂ ਮੰਗੀਆਂ। ਗੁਰਦਰਸ਼ ਨੇ ਫੋਟੋ ਕਾਪੀ ਕਰਵਾ ਕੇ ਦੇ ਦਿੱਤੀ ਅਤੇ ਸਕੈਨ ਕੀਤੀ ਗਈ। ਡਾਕਟਰ ਨੇ ਗੁਰਦਰਸ਼ ਅਤੇ ਤਕਦੀਰ ਦੋਵਾਂ ਨੂੰ ਆਪਣੇ ਕੋਲ ਬਿਠਾ ਕੇ ਕਿਹਾ, ਮੈਂ ਸਕੈਨ ਕਰ ਲਈ ਹੈ ਤੇ ਮੈਂ ਦੇਖਿਆ ਏ ਕਿ ਬੇਬੀ ਦੀ ਅਜੇ ਹਾਰਟ ਬੀਟ ਨਹੀਂ ਆ ਰਹੀ। ਆਪਾਂ ਜਲਦਬਾਜ਼ੀ ਵਿੱਚ ਕੋਈ ਫੈਸਲਾ ਨਾ ਲੈ ਲਈਏ, ਇਸ ਲਈ ਮੈਂ ਤੁਹਾਨੂੰ ਇਹੀ ਸਲਾਹ ਦੇਵਾਂਗੀ ਕਿ ਤੁਸੀਂ ਇੱਕ ਹਫ਼ਤੇ ਦਾ ਵੇਟ ਕਰ ਲਓ। ਮੈਨੂੰ ਬੱਚਾ ਠੀਕ ਹੈ ਜਾਂ ਨਹੀਂ, ਇਹ ਉਦੋਂ ਹੀ ਪਤਾ ਲੱਗ ਸਕਦਾ ਏ ਜਦੋਂ ਮੈਨੂੰ ਧੜਕਣ ਮਹਿਸੂਸ ਹੋਊਗੀ। ਉਦੋਂ ਤੱਕ ਤੁਸੀਂ ਇਹਨਾਂ ਦਾ ਹਰ ਤਰ੍ਹਾਂ ਨਾਲ ਧਿਆਨ ਰੱਖਣਾ। ਮਿਸਟਰ ਗੁਰਦਰਸ਼, ਮੈਂ ਲਿਖ ਦਿੱਤੀਆਂ ਨੇ ਦਵਾਈਆਂ, ਤੁਸੀਂ ਲੈ ਕੇ ਆਓ, ਮੈਂ ਸਮਝਾ ਦਿੰਦੀ ਹਾਂ ਦਵਾਈਆਂ ਕਿਵੇਂ ਲੈਣੀਆਂ ਨੇ।
ਗੁਰਦਰਸ਼ ਦਵਾਈਆਂ ਲੈ ਆਇਆ ਅਤੇ ਡਾਕਟਰ ਨੇ ਸਮਝਾ ਦਿੱਤੀਆਂ। ਫਿਰ ਉਹ ਦੋਵੇਂ ਘਰ ਵਾਪਸ ਆ ਗਏ। ਗੁਰਦਰਸ਼ ਨੇ ਆਪਣੀ ਮਾਂ ਨੂੰ ਸਕੈਨ ਦਿਖਾਈ ਅਤੇ ਤਕਦੀਰ ਦੀ ਹਾਲਤ ਬਾਰੇ ਵੀ ਦੱਸਿਆ। ਫਿਰ ਉਹ ਆਪਣੇ ਕੰਮ ਲਈ ਘਰੋਂ ਬਾਹਰ ਚਲਾ ਗਿਆ। ਸੁਖਵੰਤ ਕੌਰ ਨੇ ਆਪਣੀ ਤਸੱਲੀ ਲਈ ਤਕਦੀਰ ਤੋਂ ਗੱਲ ਪੁੱਛੀ ਅਤੇ ਉਸ ਦੀ ਸਕੈਨ ਲੈ ਕੇ ਗੁਆਂਢੀਆਂ ਦੇ ਘਰ ਚਲੀ ਗਈ। ਕਾਫੀ ਦੇਰ ਬਾਅਦ ਉਹ ਵਾਪਸ ਆਈ ਅਤੇ ਕਹਿਣ ਲੱਗੀ, "ਸੰਜੇ ਕੀ ਵਹੁਟੀ तो कह रही है ਸਕੈਨ ਮੇਂ तो कुछ नहीं ऐसा जो ਡਾਕਟਰਨੀ ਨੇ ਕਿਹਾ ਹੈ।" ਤਕਦੀਰ ਨੇ ਕੋਈ ਜਵਾਬ ਨਾ ਦਿੱਤਾ ਤਾਂ ਸੁਖਵੰਤ ਕੌਰ ਵਾਪਸ ਆਪਣੇ ਕਮਰੇ ਵਿੱਚ ਚਲੇ ਗਈ ਅਤੇ ਟੈਲੀਵਿਜ਼ਨ ਦੇਖਣ ਲੱਗ ਪਈ। ਕਰਦੇ ਕਰਾਉਂਦੇ ਇੱਕ ਹਫ਼ਤਾ ਬੀਤ ਗਿਆ। ਇੱਕ ਹਫ਼ਤੇ ਬਾਅਦ ਜਦੋਂ ਗੁਰਦਰਸ਼ ਅਤੇ ਤਕਦੀਰ ਡਾਕਟਰ ਦੇ ਜਾਣ ਲਈ ਤਿਆਰ ਹੋ ਗਏ ਤਾਂ ਸੁਖਵੰਤ ਕੌਰ ਨੇ ਉਹਨਾਂ ਨੂੰ ਰੋਕਣ ਲਈ ਕਾਫੀ ਕੋਸ਼ਿਸ਼ ਕੀਤੀ, ਪਰ ਗੁਰਦਰਸ਼ ਨੇ ਉਸ ਨੂੰ ਇਹ ਕਹਿ ਕੇ ਚੁੱਪ ਕਰਾ ਦਿੱਤਾ, "ਤੁਸੀਂ ਨਾ ਤਾਂ ਇਹਨੂੰ ਲੈ ਕੇ ਜਾਣਾ ਏ, ਨਾ ਪੈਸੇ ਲਾਉਣੇ ਨੇ। ਚੰਗਾ ਇਹੀ ਹੋਊਗਾ ਕਿ ਤੁਸੀਂ ਬੋਲੋ ਵੀ ਨਾ, ਮੈਨੂੰ ਮੇਰਾ ਕੰਮ ਕਰਨ ਦੇ।" ਪਰ ਜਦੋਂ ਤਕਦੀਰ ਸਕੈਨ ਕੱਢਣ ਲਈ ਅਲਮਾਰੀ ਵਿੱਚ ਫਰੋਲਣ ਲੱਗੀ ਤਾਂ ਉਸ ਨੂੰ ਸਕੈਨ ਕਿਤੇ ਨਾ ਮਿਲੀ। ਉਹ ਬਹੁਤ ਪਰੇਸ਼ਾਨ ਹੋ ਗਈ ਕਿ ਆਖਿਰਕਾਰ ਸਕੈਨ ਗਈ ਤਾਂ ਗਈ ਕਿੱਥੇ? ਫਿਰ ਉਹ ਸਕੈਨ ਕਰਵਾ ਕੇ ਆਉਣ ਤੋਂ ਬਾਅਦ ਸਾਰੀਆਂ ਗੱਲਾਂ ਬਾਰੇ ਸੋਚਣ ਲੱਗੀ ਤਾਂ ਉਸ ਨੂੰ ਯਾਦ ਆਇਆ ਕਿ ਸਕੈਨ ਤਾਂ ਉਸ ਦੀ ਸੱਸ ਗੁਆਂਢੀਆਂ ਦੇ ਘਰ ਲੈ ਗਈ ਸੀ ਅਤੇ ਵਾਪਸ ਨਹੀਂ ਲੈ ਕੇ ਆਈ। ਉਸ ਨੇ ਇਹ ਗੱਲ ਗੁਰਦਰਸ਼ ਨੂੰ ਦੱਸੀ ਤਾਂ ਉਸਨੇ ਸਿੱਧਾ ਜਾ ਕੇ ਆਪਣੀ ਮਾਂ ਨੂੰ ਸਕੈਨ ਬਾਰੇ ਪੁੱਛਿਆ, ਪਰ ਸੁਖਵੰਤ ਕੌਰ ਸਾਫ਼ ਮੁੱਕਰ ਗਈ ਅਤੇ ਉਸਨੇ ਝੂਠ ਹੀ ਤਕਦੀਰ ਉੱਤੇ ਉਸਦੇ ਖਿਲਾਫ ਗੁਰਦਰਸ਼ ਨੂੰ ਭੜਕਾਉਣ ਦਾ ਇਲਜ਼ਾਮ ਲਗਾ ਦਿੱਤਾ ਅਤੇ ਇਹ ਵੀ ਕਿਹਾ ਕਿ ਸਕੈਨ ਉਸਨੇ ਆਪ ਹੀ ਲੁਕੋ ਦਿੱਤੀ ਹੈ ਅਤੇ ਉਹ ਜਾਣ ਬੁੱਝ ਕੇ ਉਸਦਾ ਨਾਮ ਲਗਾ ਰਹੀ ਹੈ। ਫਿਰ ਦੇਰ ਤੱਕ ਬਹੁਤ ਰੌਲਾ ਪਿਆ, ਪਰ ਕੋਈ ਸਿੱਟਾ ਨਾ ਨਿਕਲਿਆ। ਹਾਰ ਕੇ ਤਕਦੀਰ ਨੇ ਬਿਨਾਂ ਸਕੈਨ ਦੇ ਹੀ ਡਾਕਟਰ ਦੇ ਜਾਣ ਦਾ ਸੋਚਿਆ ਅਤੇ ਉਹ ਦੋਵੇਂ ਡਾਕਟਰ ਦੇ ਚਲੇ ਗਏ। ਤਕਦੀਰ ਸਮਝ ਗਈ ਸੀ ਕਿ ਉਸ ਨੂੰ ਡਾਕਟਰ ਦੇ ਜਾਣ ਤੋਂ ਰੋਕਣ ਲਈ ਸੁਖਵੰਤ ਕੌਰ ਨੇ ਇਹ ਚਾਲ ਚੱਲੀ ਹੋਵੇਗੀ, ਕਿਉਂਕਿ ਉਹ ਨਵੀਂ ਵਿਆਹੀ ਹੋਣ ਕਰਕੇ ਕਿਸੇ ਦੇ ਘਰ ਜਾ ਨਹੀਂ ਸੀ ਸਕਦੀ ਅਤੇ ਉਸਦੀ ਸੱਸ ਨੇ ਤਾਂ ਉਸਦੇ ਪੈਰਾਂ 'ਤੇ ਪਾਣੀ ਪੈਣ ਹੀ ਨਹੀਂ ਸੀ ਦੇਣਾ। ਖੈਰ, ਡਾਕਟਰ ਨੇ ਤਕਦੀਰ ਦੀ ਦੁਬਾਰਾ ਸਕੈਨ ਕੀਤੀ ਅਤੇ ਕਿਹਾ ਕਿ ਧੜਕਣ ਮਹਿਸੂਸ ਨਹੀਂ ਹੋ ਰਹੀ, 3 ਦਿਨ ਹੋਰ ਇੰਤਜ਼ਾਰ ਕਰ ਲੈਣਾ ਚਾਹੀਦਾ ਹੈ। ਦਵਾਈਆਂ ਲੈ ਕੇ ਉਹ ਘਰ ਆ ਗਏ। ਵਾਪਸ ਆਉਣ 'ਤੇ ਉਸਦੀ ਸੱਸ ਉਸਨੂੰ ਬੋਲੀ, ਉਹ ਕਹਿ ਰਹੀ ਸੀ, ਅੱਜ ਕੱਲ੍ਹ ਕੀਆਂ ਬੱਚੀਆਂ ਤੋਂ ਬੱਚੇ ਜੰਮਣ ਲੱਗੀ ਵੀ ਅਹਿਸਾਨ ਕਰਦੀ ਹੈਂ। ਅਪਨ ਕੇ ਟਾਈਮ तो सब कुछ घर ही हो जाता था, अब की तरह थोड़े करते वे। मैंने जुड़वा बच्चे को भी घर ही जन्म दिया था, कोई दवाई नहीं ली थी। ये महारानी को देख लो, ਕਿਵੇਂ ਮੇਰੇ ਮੁੰਡੇ ਕੇ ਹਸਪਤਾਲ ਗੇੜੇ ਕਢਾ ਰਹੀ ਹੈ।
ਉਸ ਸਮੇਂ ਗੁਰਦਰਸ਼ ਘਰ ਨਹੀਂ ਸੀ ਅਤੇ ਤਕਦੀਰ ਦੀ ਸੱਸ ਨੇ ਤਕਦੀਰ ਦੇ ਪੇਕਿਆਂ ਨੂੰ ਫੋਨ ਕਰਕੇ ਹੁਣੇ ਉਸ ਨੂੰ ਲੈ ਕੇ ਜਾਣ ਲਈ ਕਹਿ ਦਿੱਤਾ। ਪਰ ਉਸ ਸਮੇਂ ਕੋਈ ਘਰ ਨਹੀਂ ਸੀ ਅਤੇ ਉੱਪਰੋਂ ਰਾਤ ਹੋਣ ਵਾਲੀ ਸੀ ਅਤੇ ਬਰਸਾਤ ਦੇ ਦਿਨ ਹੋਣ ਕਰਕੇ ਮੌਸਮ ਵੀ ਠੀਕ ਨਹੀਂ ਸੀ, ਇਸ ਲਈ ਤਕਦੀਰ ਨੂੰ ਲੈਣ ਲਈ ਕੋਈ ਵੀ ਨਹੀਂ ਸੀ ਆ ਸਕਦਾ। ਸੁਰਿੰਦਰ ਕੌਰ ਨੇ ਤਕਦੀਰ ਨੂੰ ਕੱਲ੍ਹ ਲੈ ਕੇ ਜਾਵਾਂਗੇ ਕਹਿ ਕੇ ਫੋਨ ਕੱਟ ਦਿੱਤਾ। ਅਗਲੇ ਦਿਨ ਉਸਦਾ ਭਰਾ ਸ਼ਾਮ ਨੂੰ ਕੰਮ ਤੋਂ ਛੁੱਟੀ ਕਰਕੇ ਘਰ ਜਾਂਦੇ ਹੋਏ ਉਸ ਨੂੰ ਲੈਣ ਲਈ ਆ ਗਿਆ, ਪਰ ਉਸ ਸਮੇਂ ਮੌਸਮ ਬਹੁਤ ਜ਼ਿਆਦਾ ਖਰਾਬ ਸੀ, ਹਨੇਰੀ ਤੂਫਾਨ ਦੀ ਤਰ੍ਹਾਂ ਚੱਲ ਰਹੀ ਸੀ ਅਤੇ ਬਹੁਤ ਤੇਜ਼ ਮੀਂਹ ਵੀ ਪੈ ਰਿਹਾ ਸੀ, ਨਾਲ ਹੀ ਗੜੇ ਵੀ ਵਰ ਰਹੇ ਸਨ। ਤਕਦੀਰ ਦੀ ਸੱਸ ਨੂੰ ਜਿਵੇਂ ਪਤਾ ਲੱਗਾ ਕਿ ਤਕਦੀਰ ਨੂੰ ਲੈਣ ਲਈ ਆਇਆ ਹੈ, ਤਾਂ ਉਸਨੇ ਮੌਸਮ ਖਰਾਬ ਦਾ ਬਹਾਨਾ ਬਣਾ ਕੇ ਉਸਦੇ ਭਰਾ ਨੂੰ ਰੋਕ ਲਿਆ ਅਤੇ ਸਵੇਰੇ ਜਾਣ ਲਈ ਕਿਹਾ। ਉਸਨੇ ਤਕਦੀਰ ਨੂੰ ਗੁਰਦਰਸ਼ ਸਾਹਮਣੇ ਇਹ ਕਹਿ ਕੇ ਝੂਠੀ ਬਣਾ ਦਿੱਤਾ ਕਿ ਉਸਨੇ ਆਪਣੇ ਪੇਕਿਆਂ ਨੂੰ ਲੈ ਕੇ ਜਾਣ ਲਈ ਬਿਨਾਂ ਘਰ ਵਿੱਚ ਕਿਸੇ ਨੂੰ ਪੁੱਛੇ ਫੋਨ ਕਰਕੇ ਆਪਣੇ ਭਰਾ ਨੂੰ ਬੁਲਾ ਲਿਆ ਸੀ। ਦੂਜੇ ਪਾਸੇ ਤਕਦੀਰ ਦੇ ਭਰਾ ਸਾਹਮਣੇ ਆਪ ਬਹੁਤ ਚੰਗੀ ਬਣ ਗਈ ਅਤੇ ਸਾਰੀ ਗਲਤੀ ਤਕਦੀਰ ਦੀ ਹੀ ਕੱਢ ਦਿੱਤੀ। ਇਸ ਗੱਲ ਕਰਕੇ ਉਹਨਾਂ ਦੋਵਾਂ ਵਿੱਚ ਬਹੁਤ ਲੜਾਈ ਹੋਈ। ਸਵੇਰ ਤੱਕ ਮੀਂਹ ਅਤੇ ਹਨੇਰੀ ਵੀ ਰੁਕ ਗਏ ਸਨ। ਹੁਣ ਮੌਸਮ ਸਾਫ਼ ਹੋ ਗਿਆ ਸੀ। ਪਰ ਜਦੋਂ ਤੇਗਵੀਰ ਨੇ ਤਕਦੀਰ ਨੂੰ ਜਲਦੀ ਤਿਆਰ ਹੋਣ ਲਈ ਕਿਹਾ ਤਾਂ ਉਸ ਦੀ ਸੱਸ ਨੇ ਆਪਣੇ ਗੋਡਿਆਂ ਦੇ ਦਰਦ ਦਾ ਬਹਾਨਾ ਬਣਾ ਦਿੱਤਾ ਅਤੇ ਤਕਦੀਰ ਨੂੰ ਜਾਣ ਤੋਂ ਰੋਕ ਦਿੱਤਾ। ਤੇਗਵੀਰ ਦੁਖੀ ਹੁੰਦੇ ਹੋਏ ਵਾਪਸ ਚਲਾ ਗਿਆ। ਗੁਰਦਰਸ਼ ਨੂੰ ਦੇਰ ਨਾਲ ਉੱਠਣ ਦੀ ਆਦਤ ਸੀ, ਇਸ ਲਈ ਉਹ ਜਦੋਂ ਉੱਠਿਆ ਤਾਂ ਤਕਦੀਰ ਨੂੰ ਉੱਥੇ ਹੀ ਦੇਖ ਕੇ ਤੇਗਵੀਰ ਨਾਲ ਨਾ ਜਾਣ ਦਾ ਕਾਰਨ ਪੁੱਛਣ ਲੱਗਿਆ ਤਾਂ ਉਸਨੇ ਆਪਣੀ ਸੱਸ ਦੇ ਦੁਖਦੇ ਗੋਡਿਆਂ ਦਾ ਜ਼ਿਕਰ ਕੀਤਾ ਅਤੇ ਆਪਣੇ ਕੰਮ ਲੱਗ ਗਈ। ਹੁਣ ਸੁਖਵੰਤ ਕੌਰ ਬਹੁਤ ਖੁਸ਼ ਸੀ, ਕਿਉਂਕਿ ਜੇ ਤਕਦੀਰ ਚਲੀ ਜਾਂਦੀ ਤਾਂ ਇੰਨੀ ਗਰਮੀ ਅਤੇ ਹੁੰਮਸ ਭਰੇ ਮੌਸਮ ਵਿੱਚ ਘਰ ਦੇ ਕੰਮ ਸੁਖਵੰਤ ਕੌਰ ਨੂੰ ਹੀ ਕਰਨੇ ਪੈਣੇ ਸਨ, ਜੋ ਉਸਨੇ ਕਲੇਸ਼ ਨਾਲ ਹੀ ਸਹੀ ਪਰ ਆਪਣੇ ਸਿਰ ਪੈਣ ਤੋਂ ਰੋਕ ਲਏ ਸਨ, ਕਿਉਂਕਿ ਉਹ ਵੀ ਚੰਗੀ ਤਰ੍ਹਾਂ ਜਾਣਦੀ ਸੀ ਕਿ ਗੁਰਨਾਜ ਤਾਂ ਕਦੇ ਡੱਕਾ ਭੰਨ ਕੇ ਦੂਹਰਾ ਨਹੀਂ ਕਰਦੀ। ਇਸ ਕਹਾਣੀ ਦਾ ਅਗਲਾ ਭਾਗ ਅਗਲੇ ਭਾਗ ਵਿੱਚ ਸੁਣਾਇਆ ਜਾਵੇਗਾ ਜੀ। ਵੀਡੀਓ ਨੂੰ ਲਾਈਕ ਤੇ ਕਮੈਂਟ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਣਾ ਜੀ। ਧੰਨਵਾਦ।